ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸ਼ਿਵ ਸੈਨਾ ਘਨੌਲੀ ਦੇ ਆਗੂਆਂ ਵੱਲੋਂ ਧਰਨਾ ਪ੍ਰਦਰਸ਼ਨ ਸ਼੍ਰੀ ਮੁਕਤਸਰ ਸਾਹਿਬ ਵਿਖੇ ਕੀਤਾ ਜਾ ਰਿਹਾ ਸੀ, ਜਿਸ ਦੌਰਾਨ ਇੱਕ ਸਿੱਖ ਲੜਕਾ ਗੁਰਵਿੰਦਰ ਸਿੰਘ ਅਤੇ ਸ਼ਿਵ ਸੈਨਾ ਦੇ ਆਗੂਆਂ ਦੀ ਬਹਿਸ ਹੋਈ ਅਤੇ ਲੜਕੇ ਦੀ ਕੁੱਟਮਾਰ ਕੀਤੀ ਗਈ। ਲੜਕਾ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਵੱਲੋਂ ਆਖਿਆ ਗਿਆ ਹੈ ਕਿ ਸਬੂਤਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਸਿੱਖ ਜਥੇਬੰਦੀਆਂ ਵੱਲੋਂ ਗੁਰਵਿੰਦਰ ਸਿੰਘ ਦੇ ਹੱਕ ਵਿੱਚ ਇਨਸਾਫ ਦਿਵਾਉਣ ਦੇ ਲਈ ਮੀਟਿੰਗ ਵਿੱਚ ਅਹਿਮ ਫੈਸਲੇ ਲਏ ਗਏ। ਵੱਖ-ਵੱਖ ਸਮਾਜ ਸੇਵੀ ਅਤੇ ਜਥੇਬੰਦੀਆਂ ਨੂੰ ਕੱਲ੍ਹ ਤੇਰਾਂ ਜੂਨ ਸਵੇਰੇ ਨੌਂ ਵਜੇ ਗੁਰਦੁਆਰਾ ਤਰਨਤਾਰਨ ਸ੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਣ ਦੀ ਅਪੀਲ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਾਹਿਬ ਸ੍ਰੀ ਮੁਕਤਸਰ ਸਾਹਿਬ ਇਕੱਠੇ ਹੋਏ ਆ। ਜਿਹੜੀ ਬਹੁਤ ਨਿੰਦਣਯੋਗ ਕੱਲ੍ਹ ਘਟਨਾ ਹੋਈ ਆ, ਸਾਰੇ ਸਮੁੱਚੇ ਪੰਜਾਬੀਆਂ ਨੂੰ, ਸਾਰਿਆਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਕੱਲ੍ਹ ਗਿਆਰਾਂ ਤਰੀਕ ਨੂੰ ਸ਼ਿਵ ਸੈਨਾ ਦੇ ਇੱਕ ਆਗੂ ਨੇ ਨਜਾਇਜ਼ ਸਿੱਖ ਨੌਜਵਾਨ ਤੇ ਹਮਲਾ ਕੀਤਾ, ਉਹਦੀ ਕੁੱਟਮਾਰ ਕੀਤੀ, ਉਹਦੀ ਦਸਤਾਰ ਲਾਹੁਣ ਦੀ ਕੋਸ਼ਿਸ਼ ਕੀਤੀ। ਉਹਦੇ ਸਬੰਧ ਵਿੱਚ ਲੋਕਲ ਜਥੇਬੰਦੀਆਂ ਨੇ ਜਿਹੜੀ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ, ਦੋ ਸੌ ਪਚਾਨਵੇਂ ਧਾਰਾ ਲੱਗ ਗਈ ਆ, ਪਰ ਜਿਹੜੇ ਮੇਨ ਬੰਦੇ ਸੀ ਜਿਨ੍ਹਾਂ ਨੇ ਉਹ ਕੁੱਟਮਾਰ ਕੀਤੀ ਆ, ਉਹ ਹਜੇ ਤੱਕ ਅਰੈਸਟ ਨਹੀਂ ਹੋਏਗੇ। ਪ੍ਰਸ਼ਾਸਨ ਉਹਨਾਂ ਨੂੰ ਅਰੈਸਟ ਨਹੀਂ ਕਰ ਰਿਹਾ। ਹੋਰ ਜਿਹੜੇ ਪਿਛਲੇ ਪਾਸੇ ਬੰਦੇ ਸੀਗੇ, ਉਹ ਅਰੈਸਟ ਕਰ ਲਏ ਆ। ਸੋ ਸਮੁੱਚੇ ਪੰਜਾਬੀਆਂ ਨੂੰ, ਜਿਹੜੇ ਸੱਚੇ ਹਿੰਦੂ ਵੀਰ ਆ ਸਾਡੇ, ਮੁਸਲਮਾਨ ਆ, ਈਸਾਈ ਆ, ਸਾਡੀਆਂ ਸਿੱਖ ਜਥੇਬੰਦੀਆਂ, ਉਹਨਾਂ ਨੂੰ ਹੱਥ ਜੋੜ ਕੇ ਇੱਕ ਅਪੀਲ ਆ ਕਿ ਕੱਲ੍ਹ ਮਿਤੀ ਤੇਰਾਂ ਤਰੀਕ ਨੂੰ ਸਵੇਰੇ ਨੌਂ ਵਜੇ ਗੁਰਦੁਆਰਾ ਸਾਹਿਬ ਮੁਕਤਸਰ ਸਾਹਿਬ ਪਹੁੰਚਣ ਦੀ ਖੇਚਲ ਕਰਨੀ ਹੈ।
ਗੁਰਦੁਆਰਾ ਤਰਨਤਾਰਨ ਸਾਹਿਬ, ਬਠਿੰਡਾ ਰੋਡ।
ਤਰਨਤਾਰਨ ਸਾਹਿਬ, ਬਠਿੰਡਾ ਰੋਡ ਤੇ ਚੌਂਕ ਦੇ ਕੋਲੇ ਹੈ ਜੀ, ਅ, ਸਿਵਲ ਹਸਪਤਾਲ ਤੋਂ ਬਿਲਕੁਲ ਲਾਗੇ ਹੀ ਆ।
ਬਠਿੰਡਾ ਰੋਡ।
ਇਹ ਲੋਕੇਸ਼ਨ ਵੀ ਅਸੀਂ ਮੈਂਸ਼ਨ ਕਰ ਦਾਂਗੇ, ਤਾਂ ਜੋ ਇੱਕ ਵੱਡਾ ਪ੍ਰੋਗਰਾਮ ਦਿੱਤਾ ਜਾਵੇ। ਇਸ ਤੋਂ ਬਾਅਦ ਹੁਣ ਕੋਈ ਮੀਟਿੰਗ ਨਹੀਂ ਹੋਊਗੀ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ, ਜਾਂ ਤਾਂ ਬੰਦੇ ਅਰੈਸਟ ਕਰੋ, ਉਹਨਾਂ ਦੇ ਬਣਦੀ ਕਾਰਵਾਈ ਕਰੋ।
ਜੇ ਬੰਦੇ ਅਰੈਸਟ ਕਰ ਵੀ ਲੈ ਜਾਂਦੇ ਆ, ਫਿਰ ਵੀ ਇਹ ਪ੍ਰੋਗਰਾਮ ਰਹੂਗਾ?
ਬਿਲਕੁਲ ਜੀ, ਇਹ ਪ੍ਰੋਗਰਾਮ ਰਹੂਗਾ, ਕਿਉਂਕਿ ਇਸ ਤੋਂ ਅਗਲੀ ਕਾਲ ਦਿੱਤੀ ਜਾਊਗੀ। ਜਿਹੜੇ ਇਹ ਸ਼ਿਵ ਸੈਨਾ ਵਾਲਿਆਂ ਨੂੰ ਸਿਕਿਉਰਟੀਆਂ ਦਿੱਤੀਆਂ, ਉਹ ਕਾਹਦੇ ਬਿਹਾਫ ਤੇ ਦਿੱਤੀਆਂ, ਕੀ ਕੁਰਬਾਨੀ ਇਹਨਾਂ ਦੀ, ਉਹ ਸਿਕਿਉਰਟੀਆਂ ਵਾਪਸ ਲਈਆਂ ਜਾਣ। ਇਸੇ ਸਿਕਿਉਰਿਟੀ ਦੇ ਸਿਰ ਤੇ ਇਹ ਕਿਤੇ ਰੇਹੜੀ ਵਾਲਿਆਂ ਤੋਂ ਪੈਸੇ ਮੰਗਦੇ ਆ, ਕਿਤੇ ਕਿਹਦੇ ਤੋਂ ਮਹੀਨਾ ਮੰਗਦੇ ਆ, ਕਿਤੇ ਦੌਕੇ ਮਾਰ ਕੇ ਪਟਵਾਰੀਆਂ ਤੋਂ ਕੰਮ ਕਰਾਉਂਦੇ ਆ, ਕਿਸੇ ਦੇ ਚੋਰੀਆਂ ਕਰਾਉਂਦੇ ਆ, ਨਸ਼ਾ ਵੇਚਦੇ ਆ। ਇਸੇ ਸਿਕਿਉਰਿਟੀ ਦੇ ਵਿੱਚ ਇਹ ਸਿਕਿਉਰਟੀਆਂ ਵਾਪਸ ਲਈਆਂ ਜਾਣ ਤੇ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਹੈ, ਜੋ ਜੋ ਇਹਨਾਂ ਦੀ ਯੋਗ ਜਗ੍ਹਾ ਜੇਲ੍ਹ ਆ, ਉੱਥੇ ਭੇਜਿਆ ਜਾਵੇ। ਜੇ ਪ੍ਰਸ਼ਾਸਨ ਨੇ ਸਾਡੇ ਸਿੱਖ ਜਗਤ ਨਾਲ ਚਲਾਕੀ ਕੀਤੀ, ਇਹਨਾਂ ਨੂੰ ਐਦਾਂ ਹੀ ਬਾਹਰ ਰੱਖ ਕੇ ਜ਼ਮਾਨਤ ਦਿਵਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਦਾ ਇਨਸਾਫ ਖਾਲਸਾ ਪੰਥ ਖੁਦ ਕਰੇਗਾ। ਫਿਰ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਪਰਿਵਾਰਕ ਮੈਂਬਰਾਂ ਤੋਂ ਵੀ ਨਾਲ।
ਤੁਸੀਂ ਉਹਨਾਂ ਦੇ ਬਾਪ ਹੋ ਤੇ ਜਿਹੜੀ ਅੱਜ ਸੰਤੁਸ਼ਟੀ ਦਵਾਈ ਆ, ਦੋ ਸੌ ਪਚਾਨਵੇਂ ਏ ਲਾਉਣ ਦੀ ਗੱਲ ਕੀਤੀ ਜਾਂ ਕੁਝ ਨਾਮਜ਼ਦ ਕੀਤੇ ਆ, ਬੰਦੇ ਜਿਹੜੇ ਫੜੇ ਗਏ ਆ, ਉਹਨਾਂ ਤੋਂ ਸੰਤੁਸ਼ਟ ਹੋ?
ਨਹੀਂ ਜੀ, ਅਸੀਂ ਨਹੀਂ ਸੰਤੁਸ਼ਟ।
ਨਹੀਂ ਸੰਤੁਸ਼ਟ?
ਨਹੀਂ ਨਹੀਂ, ਮੇਨ ਬੰਦੇ ਫੜੇ ਜਾਣ, ਜਿਹੜਾ ਉਹ ਉਹ ਗਰਗ ਉਹਨੂੰ ਫੜਿਆ ਜਾਵੇ, ਫਿਰ ਸਾਡੀ ਸੋਚ।
ਕੱਲ ਚਾਰ ਵਜੇ ਤੱਕ ਇਹਨਾਂ
ਉਹਨਾਂ ਚਿਰ ਸਾਡੀ ਕੋਈ ਸੋਚ ਨਹੀਂ।
ਹੂੰ
ਉਹਨਾਂ ਚਿਰ ਸਾਡੀ ਕੋਈ ਨਹੀਂ। ਸਾਡੀ ਜੋ ਸੰਗਤ ਦਾ ਫੈਸਲਾ
ਕੱਲ੍ਹ ਦੀ ਕੀ ਤਿਆਰੀ, ਕੱਲ੍ਹ ਬਾਰੇ ਤੁਸੀਂ ਦੱਸੋ।
ਜੋ ਅੱਜ ਜਥੇਬੰਦੀਆਂ ਦਾ ਫੈਸਲਾ, ਜੋ ਅਸੀਂ ਉਹਨਾਂ ਦੇ ਨਾਲ ਆ ਜੀ। ਅਸੀਂ ਕੋਈ ਕਿਸੇ ਫੈਸਲਾ ਇਕੱਲੇ
ਹੂੰ।
ਸਾਡੀ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਜਥੇਬੰਦੀਆਂ ਜਿਹੜੇ ਜੀ ਇੱਥੇ ਸੱਜਣ ਆਏ ਆ, ਜੋ ਵੀ ਸ਼੍ਰੋਮਣੀ ਕਮੇਟੀ ਵਾਲੇ ਆਏ, ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ। ਅਸੀਂ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਨੌ ਵਜੇ ਆਪਾਂ ਇਕੱਠ ਕਰੀਏ, ਕਿਉਂਕਿ ਪੁਲਿਸ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਠੀਕ ਹੈ, ਉਹਨਾਂ ਨੇ ਦਬਾਅ ਦੇ ਆਪਣੇ ਸਾਰਿਆਂ ਦਬਾਅ ਹੇਠ ਆ ਕੇ ਅੱਜ ਸਵੇਰ ਦੋ ਸੌ ਪਚਾਨਵੇਂ ਇਹ ਲਾਈਏ। ਪਹਿਲਾਂ ਦੋ ਸੌ ਪਚਾਨਵੇਂ ਇਕੱਲੀ ਲਾ ਰਹੇ ਸੀ। ਰਾਤ ਇੱਕ ਵਜੇ ਵੀ ਮੈਨੂੰ ਫੋਨ ਕੀਤਾ ਪੁਲਿਸ ਮੁਲਾਜ਼ਮਾਂ ਨੇ ਵੀ ਦੋ ਸੌ ਪਚਾਨਵੇਂ ਲਾਉਣੇ ਆ। ਮੈਂ ਕਿਹਾ ਵੀ ਅਸੀਂ ਨਹੀਂ ਲਾਉਣਾ, ਅਸੀਂ ਸਵੇਰ ਹੀ ਧਰਨਾ ਲਾਵਾਂਗੇ। ਫਿਰ ਇਹਨਾਂ ਨੇ ਅੱਜ ਸਵੇਰ ਲਈ ਦੋ ਸੌ ਪਚਾਨਵੇਂ ਇਹ ਆਪਣੇ ਦਬਾਅ ਹੇਠ। ਹੁਣ ਉਹਨਾਂ ਨੂੰ ਬਚਾਉਣ ਦੀ, ਜ਼ਮਾਨਤ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਵੀ ਟਾਈਮ ਪੈ ਜੇ, ਇਹ ਉਹਨਾਂ ਨੂੰ ਜ਼ਮਾਨਤ ਮਿਲ ਜੇ, ਅਸੀਂ ਉਹਨਾਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੱਲ੍ਹ ਨੂੰ ਨਹੀਂ ਨਹੀਂ ਜੀ, ਬਿਲਕੁਲ ਉਹ ਇਹਨਾਂ ਦੇ ਸ- ਸੰਪਰਕ 'ਚ ਸਾਰਾ ਕੁਝ ਹੈਗਾ।
ਪੁਲਿਸ ਦਾ ਕਹਿੰਦੀ ਸਾਡੀਆਂ ਬਹੁਤ ਸਾਰੀਆਂ ਟੀਮਾਂ ਲੱਗੀਆਂ ਹੋਈਆਂ, ਜਲਦ ਫੜ ਲਾਂਗੇ।
ਇਹਨਾਂ ਦੇ ਮੁਲਾਜ਼ਮਾਂ ਦੇ ਜਿਹੜੇ ਸੀਨੀਅਰ ਅਫਸਰ, ਉਹਨਾਂ ਦੇ ਸੰਪਰਕ 'ਚ ਹੈ। ਉਹ ਉਹਨੂੰ ਫੜ ਨਹੀਂ ਰਹੇ, ਫੜਨਾ ਹੋਇਆ ਦੋ ਮਿੰਟ 'ਚ ਫੜ ਲੈਣਗੇ। ਸਾਡੀ ਬੇਨਤੀ ਹੈ ਵੀ ਅਸੀਂ ਕੱਲ੍ਹ ਸਵੇਰ ਨੌ ਵਜੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇੱਥੇ ਇਕੱਠੇ ਹੋ ਕੇ ਅਸੀਂ ਧਰਨਾ ਲਾਵਾਂਗੇ, ਜਿੱਥੇ ਵੀ ਸਾਨੂੰ ਜੋ ਜਗ੍ਹਾ ਲੱਗੀ ਉੱਥੇ ਕਰਾਂਗੇ। ਉਦੋਂ ਪਹਿਲਾਂ ਪਹਿਲਾਂ ਫੜ ਲੈਣ, ਚੰਗੀ ਗੱਲ ਹੈ। ਇਹ ਜਿਹੜਾ ਵੀ ਕੋਈ ਪਾੜਾ ਵਧਾਉਂਦਾ, ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਜੋ ਵੀ ਇੱਥੇ ਵੀ ਕੋਈ ਕੱਲ੍ਹ ਨੂੰ ਮਾਹੌਲ ਖਰਾਬ ਹੁੰਦਾ ਜਾਂ ਕੁਝ ਵੀ ਹੁੰਦਾ, ਉਸ ਦੀ ਜ਼ਿੰਮੇਵਾਰ ਹੁਣ ਪ੍ਰਸ਼ਾਸਨ ਹੋਊਗਾ। ਸਾਡੀ ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਜਿਹੜੇ ਉਹ ਮੇਨ ਦੋਸ਼ੀ ਹੈ, ਗਰਗ ਉਹਦਾ ਮੁੰਡਾ ਹੈ, ਇੱਕ ਉਹਦਾ ਸ਼ਾਇਦ ਭਾਂਜਾ ਹੈ, ਜਿਹੜੇ ਵੀਡੀਓ 'ਚ ਆ ਰਹੇ ਮੇਨ ਬੰਦੇ, ਉਹ ਗ੍ਰਿਫਤਾਰ ਕੀਤੇ ਜਾਣ, ਉਹਨਾਂ ਦੇ ਬਾਈ ਨੇਮ ਪਰਚਾ ਕੀਤਾ ਜਾਵੇ ਤੇ ਸ਼ਾਮ ਤੱਕ ਕਰ ਲੈਣ। ਅਸੀਂ ਕੱਲ੍ਹ ਨੂੰ ਸੁਬਾਹ ਨਹੀਂ ਤਾਂ ਇੱਥੇ ਧਰਨਾ ਲਾਵਾਂਗੇ। ਇਕੱਠ ਤਾਂ ਸਾਡਾ ਹਰ ਹਾਲ ਪੱਕਾ ਹੀ ਹੈ, ਕਰਾਂਗੇ ਕਰਾਂਗੇ, ਚਾਹੇ ਉਹ ਗ੍ਰਿਫਤਾਰ ਵੀ ਕਰ ਲੈਣ, ਚਲੋ ਉਹਨਾਂ ਦਾ ਧੰਨਵਾਦ ਹੋਊਗਾ, ਫਿਰ ਅਸੀਂ ਇਕੱਠ ਕਰਕੇ ਇੱਥੇ ਸਮਾਪਤੀ ਕਰਾਂਗੇ।
ਹੂੰ
ਜੇ ਉਹ ਨਹੀਂ ਕਰਦੇ ਤਾਂ ਫਿਰ ਅਸੀਂ ਇਕੱਠ ਕਰਕੇ ਇੱਥੋਂ ਧਰਨਾ ਜਿੱਥੇ ਵੀ ਲਾਉਣਾ ਉੱਥੇ ਅੱਗੇ ਜਾਵਾਂਗੇ। ਸਾਰਿਆਂ ਨੂੰ ਸਾਡੀ ਅਪੀਲ ਆ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰ। ਕੱਲ੍ਹ ਨੂੰ ਨੌ ਵਜੇ ਗੁਰਦੁਆਰਾ ਤਰਨਤਾਰਨ ਸਾਹਿਬ, ਬਠਿੰਡਾ ਰੋਡ, ਸ਼੍ਰੀ ਮੁਕਤਸਰ ਸਾਹਿਬ ਵਿਖੇ, ਨਜ਼ਦੀਕ ਸਰਕਾਰੀ ਹਸਪਤਾਲ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਇੱਕ ਸੱਟ ਦੀ ਹੋਰ ਗੱਲ ਆਉਂਦੀ ਹੁੰਦੀ, ਪਸਲੀ ਦੀ ਵੀ ਗੱਲ ਆ ਰਹੀ ਹੈ, ਉਹ ਕੀ ਬਣਿਆ?
ਹਾਂਜੀ, ਉਹ ਹੁਣ ਸੀਟੀ ਸਕੈਨ ਕਰਵਾਉਣ ਗਏ ਹੋਏ ਆ।
ਹੂੰ
ਆਪਣੇ ਕੋਲੇ ਘੰਟੇ ਤੱਕ ਰਿਪੋਰਟ ਆ ਜਾਂਦੀ ਹੈ।
ਹੂੰ।
ਜਦੋਂ ਰਿਪੋਰਟ ਆਉਂਦੀ ਹੈ ਤਾਂ ਆਪਾਂ ਨੂੰ ਪਤਾ ਲੱਗੇਗਾ ਕਿ ਉਹਦੇ ਜਿਹੜੀਆਂ ਅੰਦਰੂਨੀ ਸੱਟਾਂ ਨੇ।
ਮਿਤੀ ਗਿਆਰਾਂ ਛੇ ਦੋ ਹਜ਼ਾਰ ਪੱਚੀ ਨੂੰ ਸ਼ਿਵ ਸੈਨਾ ਘਨੌਲੀ ਦੇ ਵਰਕਰਸ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ, ਸੜਕ ਜਾਮ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨੌਜਵਾਨ ਲੜਕਾ ਗੁਰਵਿੰਦਰ ਸਿੰਘ, ਜਿ- ਜਿਹਦੀ ਉਹਨਾਂ ਨਾਲ ਆਲਟਰਕੇਸ਼ਨ ਹੋਈ, ਬਹਿਸਬਾਜ਼ੀ ਹੋਈ ਤੇ ਸ਼ਿਵ ਸੈਨਾ ਆਗੂਆਂ ਨੇ ਤੇ ਵਰਕਰਾਂ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ, ਜੋ ਕਿ ਹੁਣ ਜੇਰੇ ਇਲਾਜ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਪੰਜ ਦਰਜ ਕੀਤੀ ਤੇ ਇਸ ਵਿੱਚ ਜਿਹੜੇ ਚਾਰ ਦੋਸ਼ੀ ਹੁਣ ਤੱਕ ਗ੍ਰਿਫਤਾਰ ਕਰ ਲਿੱਤੇ ਗਏ ਨੇ। ਵੀਡੀਓ ਐਵੀਡੈਂਸ ਦੇ ਤੌਰ ਤੇ ਜਿ- ਜਿੰਨੇ ਬੰਦੇ ਉਸ 'ਚ ਵੀਡੀਓ 'ਚ ਫਿਗਰ ਕਰ ਰਹੇ ਨੇ, ਉਹ ਸਾਰਿਆਂ ਨੂੰ ਜਲਦ ਤੋਂ ਜਲਦ ਐਪਰੀਹੈਂਡ ਕਰ ਲਿੱਤਾ ਜਾਏਗਾ ਤੇ ਜਿਹੜੇ ਦੋ ਮੁਲਾਜ਼ਮ ਗਨਮੈਨ ਸੀਗੇ ਸ਼ਿਵ ਸੈਨਾ ਆਗੂ ਦੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਲਿੱਤਾ ਗਿਆ ਤੇ ਮਹਿਕਮਾਨਾ ਕਾਰਵਾਈ ਉਹਨਾਂ ਤੇ ਇਨੀਸ਼ੀਏਟ ਕੀਤੀ ਜਾਏਗੀ।